ਮੇਰਾ ਨਾ ਇਮਪੈਂਟ ਕੋਰੇ ਮੈਂ ਆਇਆ ਤੇ ਮੁਸਕਾਵਾ ਤੋਂ ਮੇਰੇ ਤੇ ਪਿੱਕੇ ਨਹੀਂ ਕੀ ਮਾਮਲਾ ਮਾਮਲਾ ਇਹ ਹੋਇਆ ਸੀ ਸਾਡਾ ਮੁੰਡਾ ਜੀ 7:00 ਦੇ ਕਰੀਬ ਦੀ ਗਿਆ ਹੋਇਆ ਸੀ ਆਈ ਮੰਮੀ ਵੀ ਹੈਗੇ ਨੇ ਸਾਡੇ ਡਿਪਰੈਸ਼ਨ ਉਹਦੇ ਬੀਪੀ ਦੇ ਪ੍ਰੋਬਲਮਾਂ ਤੇ ਹਾਰਡ ਵੀ ਪ੍ਰੋਬਲਮਾਂ ਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀ ਉਹ ਲੈਣ ਗਿਆ ਹੋਇਆ ਸੀ ਪੁਸਹਾਰੇ ਤੋਂ ਇਹ ਮੈਡੀਕਲ ਸਟੋਰ ਤੋਂ ਇਹ ਤੇ ਉਦੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ ਕਹਿੰਦਾ ਮੈਂ ਆਉਣਾ ਤੇ ਫਿਰ ਉਹਨੇ ਜਗਾ ਅੱਡੇ ਡੇਢ ਘੰਟੇ ਵਜੇਦ ਆਇਆ 9:30 ਵਜੇ ਇੱਥੇ ਤੇ ਇੱਥੇ ਆ ਕੇ ਗੱਡੀ ਲਾਈ ਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲਣ ਲੱਗਿਆ ਜਦੋਂ ਗੇਟ ਖੋਲਣ ਲੱਗਿਆ ਜੀ ਦੋ ਗੱਡੀਆਂ ਭਰ ਕੇ ਆਈਆਂ ਨੇ ਤੇ ਸਾਡੇ ਮੁੰਡੇ ਤੇ ਹਮਲਾ ਕਰ ਦਿੱਤਾ ਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਤੇ ਬਾਕੀ ਬੰਟੀ ਜਸ ਸੋਨੂ ਤੇ ਬਾਕੀ ਇਹਦੇ ਨਾਲ ਹੋਰ ਨੇ ਜੀ ਪਪਾ ਪ੍ਰਦੀਪ ਉਹ ਉਧਰ ਸ਼ਿੰਗਾਰਾ ਇਹਨਾਂ ਨੇ ਸਾਂ ਮਿਲ ਕੇ ਆ ਕੇ ਉਹਨੇ ਬਾਕੀ ਹੋ ਜਿਹੜੇ ਘਰ ਦੇ ਨੇ ਉਹਨਾਂ ਵੀ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ ਮੈਂ ਮੂਰੇ ਹੋਈ ਆ ਹਮਲਾ ਮੇਰੇ ਤੇ ਵੀ ਹੋਇਆ ਮੈਨੂੰ ਵੀ ਇਹਨਾਂ ਨੇ ਖਿੱਚ ਤੋ ਕੀਤੀ ਹੈ ਮੇਰੀ ਵੀ ਪੂਰੀ ਇਹਨਾਂ ਨੇ ਮੇਰੀ ਪਿੰਡ ਵੀ ਨਹੀਂ ਸਾਰੇ ਹਾਂਜੀ ਇਹ ਸਾਰੇ ਪਿੰਡ ਦੇ ਨੇ ਜੀ ਇਹ ਤਾਂ ਪੁਰਾਣਾ ਵੀ ਨਹੀਂ ਬਸ ਜੀ ਤੋ ਹੀ ਕੱਲੀ ਰੰਡੀ ਤੇ ਪਹਿਲਾਂ ਵੀ ਲਾਕਡਾਊਨ ਪਹਿਲਾਂ ਸਾਡਾ ਚੱਲਦਾ ਸੀ ਕੇਸ ਚੱਲਦਾ ਸੀਗਾ ਤੇ ਮੁੰਡੇ ਸਾਡੇ ਜਮਾਨ ਤੋਂ ਆਏ ਹੋਏ ਸੀਗੇ ਠੀਕ ਹੈ ਜੀ ਤੇ ਉਹ ਸਾਡਾ ਮੁੰਡਾ ਇੱਥੇ ਜ਼ਿਆਦਾ ਤਾਂ ਰਹਿੰਦਾ ਨਹੀਂ ਸੀਗਾ ਤੇਵਾ ਹੁਣ ਆਇਆ ਹੋਇਆ ਸੀ ਉਹ ਵੀ ਮਾਤਾ ਸਾਡੀ ਢਿੱਲੀ ਸੀ ਉਹਨੂੰ ਦਵਾਈ ਦਿਵਾਉਣੀ ਸੀ ਤਾਂ ਕਰਕੇ ਆਇਆ ਹੋਇਆ ਸੀਗਾ ਤੇ ਸਾਡੀ ਦਾਦੀ ਦਾ ਭੋਗ ਸੀਗਾ ਡੈਥ ਹੋ ਗਈ ਸੀ ਐਤਵਾਰ ਦਾ ਭੋਗ ਸੀਗਾ ਉਹ ਜਿਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀਗਾ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡਾ ਮੁੰਡਾ ਹਜੇ ਘਰ ਨਹੀਂ ਮਿਲਿਆ ਹੈਗਾ ਸਾਨੂੰ ਮਿਲਿਆ ਨਹੀਂ ਹੈਗਾ ਲਾਪਤਾ ਸਾਨੂੰ ਇਹ ਤੱਕ ਨਹੀਂ ਪਤਾ ਉਹ ਹੈਗਾ ਕਿੱਥੇ ਕਿੱਥੇ ਨਹੀਂ ਹੈਗਾ ਖਬਰਾਂ ਉਹਨਾਂ ਨੇ ਮਾਰ ਕੇ ਸੜਤਾ ਹੋਵੇ ਦੀ ਨਾਲ ਲੈ ਗਏ ਸੀ ਕਿ ਸਾਡੇ ਮੁੰਡੇ ਵੀ ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਹੈਗਾ ਅਸੀਂ ਤਾਂ ਵੀ ਗਾਹ ਸੁਣ ਕੇ ਅੰਦਰ ਆਏ ਆਏ ਅੰਦਰੋਂ ਭੱਜ ਗਏ ਭੱਜ ਕੇ ਆਏ ਆਏ ਦੇਖ ਫਟਾਫਟ ਆ ਗਿਆ ਜਾਨੂ ਉਹ ਘੜੀ ਗੱਡੀਆਂ ਭੰਦੇ ਪੈ ਸੀ ਮੁੰਡੇ ਸਾਡੇ ਪਤਾ ਹੀ ਨਹੀਂ ਕਿੱਥੇ ਗਏ ਨੇ ਅਸੀਂ ਰੌਲਾ ਪਾਇਆ ਫੇ ਭੱਜੇ ਫਟਾਫਟ ਗਾਹ ਨੰਗ ਕੇ ਜਰੇ ਸਾਨੂੰ ਇਨਸਾਫ ਮਿਲੇ ਸਾਡਾ ਮੁੰਡਾ ਜਿੱਥੇ ਹੈਗਾ ਸਾਡਾ ਮੁੰਡੇ ਦੇ ਦੱਸੋ ਕਿੱਥੇ ਆ ਅਸੀਂ ਤਾਂ ਇਹਨਾਂ ਉੱਤੇ ਕਿਡਨਾਪਿੰਗ ਦਾ ਵੀ ਪਰਚਾ ਪਾਵਾਂਗੇ ਸਾਡਾ ਮੁੰਡਾ ਇਹਨਾਂ ਨੇ ਕਰ ਲਿਆ ਈ ਇਹਨਾਂ ਮਲਜੀਤ ਕਹਾਉਂਦੇ ਕਿਹੜਾ ਪਿੰਡਾ ਜੀ ਮੁਸ਼ਕਵਾਦਨੀ ਕੀ ਮਾਮਲਾ ਹੋਇਆ ਜੀ ਮਾਮਲਾ ਤਾਂ ਇਹ ਵਸ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ ਖਾਸ ਤੌਰ ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ ਹੈ ਉਹਦੇ ਕਰਕੇ ਇਹ ਲਾਗ-ਦਾੜ ਰੱਖਦੇ ਸੀਗੇ ਕਿ ਬੱਚੇ ਜਵਾਨ ਤਾਂ ਤੇ ਆਏ ਹੋਏ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟਸ ਅੰਦਰ ਕਰਾ ਦਿੰਦੇ ਉਸ ਤੋਂ ਬਾਅਦ ਜਿਆ 9:00 ਹੋਏ ਅਸੀਂ ਅੰਦਰ ਹੀ ਸੀ ਸੰਤਾਂ ਖੜਕਾ ਦੜਕਾ ਸੁਣਿਆ ਸੀ ਭੱਜੇ ਬਾਹਰ ਆਏ ਆਕੇ ਤਾਂ ਨਾ ਸਾਡਾ ਗੱਡੀ ਚ ਬੇਟਾ ਸੀ ਸਾਡੀ ਗੱਡੀ ਦੀ ਭਾਨ ਤੋੜ ਹੋ ਰਹੀ ਸੀ ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ ਮੈਂ ਤਾਂ ਉੱਥੇ ਡਿਗੇ ਗਈ ਗੇਟ ਕੋਲ ਜਾ ਕੇ ਤੇ ਗੁੜੀਆਂ ਫਿਰ ਆਪਣਾ ਭੱਜ ਗਈ ਉਹਨਾਂ ਤੋਂ ਬਈ ਬਚੀ ਆ ਬੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ ਬਾਕੀ ਦੂਸਰੇ ਲੋਟ ਸੀਗੇ ਬੰਦੇ ਇਹਨਾਂ ਦੇ 10 ਘਰ ਨੇ ਜਿਹੜੇ ਜਾਨੀ ਇਹ ਇਕੱਠੇ ਨਹੀਂ ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ ਹਾਂਜੀ ਪਿੰਡ ਦੇ ਨੇ ਜੀ ਉਹਨਾਂ ਦਾ ਪਹਿਲਾਂ ਕੇਸ ਚੱਲ ਰਿਹਾ ਜੀ ਸਾਡਾ ਕੋਈ ਘਰ ਦੇ ਵਿੱਚ ਸਾਡੇ ਕੋਈ ਹੈ ਹੋ ਨਹੀਂ ਬੰਦਾ ਹੁਣ ਵੀ ਅਸੀਂ ਆਪੇ ਰਾਤ ਵੀ ਅਸੀਂ ਆਪੇ ਗਈਆਂ ਥਾਣੇ ਹੁਣ ਵੀ ਅਸੀਂ ਉੱਥੇ ਹੀ ਚੱਲੇ ਆ ਸਾਡੀ ਕੋਈ ਸੁਣਵਾਈ ਨਹੀਂ ਹਲੇ ਹੋ ਰਹੀ ਹੈਗੀ ਵੀ ਸਾਨੂੰ ਇਨਸਾਫ ਚਾਹੀਦਾ ਹਾਂਜੀ ਹਾਂਜੀ ਰਾਤ ਅਸੀਂ ਲਿਖਾ ਕੇ ਲਿਖਾਉਣ ਗਏ ਸੀ ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆਜੋ ਹੁਣ ਦੇਖੋ ਜਦ ਘਰ ਬੰਦਾ ਹੀ ਨਹੀਂ ਹੈਗਾ ਜੇ ਕੋਈ ਹੁਣ ਬੰਦਾ ਆਉ ਤਾਂ ਅਸੀਂ ਤੁਰ ਸਕਦੇ ਹਾਂ ਇਹਨਾਂ ਬੰਦੇ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ ਬਸ ਆ ਮਾਮਲਾ ਹੈ ਜੀ ਕੋਈ ਸਾਡੇ ਇਹਨਾਂ ਦਾ ਕਦੇ 1.5 ਸਾਲ ਹੋ ਗਿਆ ਬੱਚੇ ਨੂੰ ਆਜ ਨੂੰ ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪੱਪੇ ਦਾ ਉਹ 12ਵਾਂ ਆਇਆ ਹੋਇਆ ਜਿੱਦਣ ਦਾ ਉਹ ਆਇਆ ਜਣੀ ਉਦੋਂ ਦੇ ਇਹਨਾਂ ਨੇ ਬਾਲਾ ਉਹ ਕਰ ਲਿਆ ਯਾਨੀ ਬੇਟਾ ਤਾਂ ਸਾਡਾ ਹੋਣ ਆਇਆ ਵੀ ਉਹ ਵੀ ਗਾਦੀ ਮੁਕਵੀ ਸੀ ਉਹਦੇ ਭੋਗ ਕਰਕੇ ਆਇਆ ਸੀ ਅਸੀਂ ਤਾਂ ਉਹ ਪਹਿਲਾਂ ਹੀ ਨਹੀਂ ਇੱਥੇ ਰੱਖਦੇ ਹੈਗੇ ਵੀ ਲਾਕ ਡਾਟ ਕਰਕੇ ਬਸ ਜੀ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ ਸਾਡਾ ਬੱਚਾ ਕਿੱਥੇ ਹੈ ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਇਹ ਨਹੀਂ ਪਤਾ ਵੀ ਇਹਨਾਂ ਨੇ ਉਹ ਕਿਤੇ ਸੱਟ ਸੱਟਤਾ ਸਾਨੂੰ ਕੋਈ ਪਤਾ ਨਹੀਂ ਹੈ ਕੋਈ ਗੱਲ ਵਗੈਰਾ ਕੰਟੈਕਟਿੰਗ ਵਗੈਰਾ ਨਾ ਜੀ ਸਾਡੀ ਕੋਈ ਗੱਲ ਬਾਤ ਨਹੀਂ ਹੋਈ ਹੈਗੀ ਅਮਰਜੀਤ ਖਾਲਸਾ ਕਿਹੜਾ ਪਿੰਡ ਹੈ ਜੀ ਟੌਂਡਰਪੁਰ ਕੀ ਮਾਮਲਾ ਹੋਇਆ ਜੀ ਰਾਤ ਬਸ ਜਾਈ ਰਹੀਂਦੀ ਇੱਥੇ ਲੜਾਈ ਹੋਈ ਇਹਨਾਂ ਨੇ ਰੌਲਾ ਪਾਇਆ ਸਾਨੂੰ ਫੋਨ ਕਰਤੇ ਮੁੰਡਾ ਮਾਰਤਾ ਮਾਰਤਾ ਉਹਨਾਂ ਅਸੇ ਭੱਜੇ ਆਏ ਜਾਨੂੰ ਸਾਡੇ ਆਉਂਦੇ ਨੇ ਇਹਨਾਂ ਦੇ ਬਾਰਦਾਤ ਕਰਕੇ ਉਹ ਇੱਥੋਂ ਭੱਜ ਗਏ ਜਾਨੂੰ ਉੱਥੇ ਇੱਥੇ ਜੀ ਆ ਪੋਜਾ ਨਾਲ ਕਰਦੇ ਸੀਗੇ ਸਾਡੇ ਨਿਆਣੇ ਸੀਗੇ ਨਾਲ ਉਰੇ ਪਹੁੰਚੇ ਨਾ ਸਾਨੂੰ ਹੁਣ ਰਾਤ ਦਾ ਮੁੰਡੇ ਦਾ ਪਤਾ ਲੱਗਦਾ ਕਿੱਥੇ ਹੈ ਕਿੱਥੇ ਨਹੀਂ ਨਾ ਉਹ ਹਾਂ ਜੀ ਮਨਵੀਰ ਪਹਿਲਾਂ ਵੀ ਇਹਨਾਂ ਦਾ ਕੋਈ ਰੋਲ ਹਾਂਜੀ ਪਹਿਲਾਂ ਇਹਨਾਂ ਦੇ ਚੱਲਦਾ ਸੀਗਾ ਕੇਸ ਇਹ ਜਵਾਨਤਾ ਤੇ ਆਏ ਹੋਏ ਨੇ ਬੱਚੇ ਹਾਂਜੀ ਅਸੀਂ ਤਾਂ ਇਨਸਾਫ਼ ਦੀ ਉਹ ਗੱਲ ਕਰਦੇ ਹਾਂ ਜੀ ਹੁਣ ਆਪਣਾ ਵੀ ਇਨਸਾਫ਼ ਮਿਲਣਾ ਚਾਹੀਦਾ ਨਾ ਤਾਂ ਕੁੜੀ ਦੇ ਸਿਰ ਤੇ ਕੋਈ ਨਾ ਸਾਡਾ ਵੀਰਿਆ ਕੋਈ ਨਹੀਂ ਹੈਗਾ ਦੋਨਾਂ ਘਰਾਂ 'ਚ ਆਹੀ ਦੋਏ ਮੁੰਡੇ ਹੀ ਨੇ ਬਸ ਅਸੀਂ ਮਜਵਾਕਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਹਾਂ ਅਸੀਂ ਨਾਲ ਜਾਂਦੇ ਜਿੱਧਰ ਨੂੰ ਵੀ ਜਾਂਦੇ ਹਾਂ ਵਾਰਦਾਤ ਕਰਦੇ ਨੇ ਸਾਡੇ ਤੇ ਉਹ 40 50 ਜੀ ਨੇ ਉਹ ਪੰਜ ਛੇ ਕਰਨੇ ਉਹਨਾਂ ਦੇ ਹਾਂਜੀ ਪੁਲਿਸ ਵਾਲਿਆਂ ਨੇ ਰਾਤ ਵੀ ਰਿਪੋਰਟ ਲਿਖਾਈ ਸੀ ਹੁਣ ਫੇਰ ਜਾਣਾ ਰਿਪੋਰਟ ਰਖਾਉਣੇ ਉਹਨਾਂ ਨੇ ਰਾਤ ਦੇ ਕੋਈ ਨਹੀਂ ਆਇਆ ਹੈਗਾ ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ ਕੋਈ ਅਣਪਛਾਤੇ ਵਿਅਕਤੀ ਕਿਸੇ ਦੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ ਨਿਸ਼ਾਨਤਾਂ ਅੰਕਸ਼ਣ ਕਰ ਰਹੇ ਆ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਜੋ ਇਨਵੈਸਟਿਗੇਟਿਵ ਪਾਰਟ ਆ ਜੀ ਅਸੀਂ ਪੜਤਾਲ ਕਰਕੇ ਐਸ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਵੇਗੀ ਕੀਤੀ ਜਾਵੇਗੀ ਥੈਂਕ ਯੂ